ਸਤਿਗੁਰੂ ਪਾਤਸ਼ਾਹ ਜੀ, ਮੇਰੇ ਗਰੀਬ ਨਵਾਜ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਆਪਾਂ ਨੂੰ, ਸੰਸਾਰੀ ਲੋਕਾਂ ਨੂੰ ਸਮਝਾ ਰਹੇ ਆ ਕਿ ਇਨਸਾਨ, ਜਿੰਨਾ ਸਮਾਂ ਤੂੰ ਪਦਾਰਥ ਦੇ ਨਾਲ ਜੁੜੇਗਾ, ਦੁਨੀਆ ਦੇ ਨਾਲ ਜੁੜੇਗਾ, ਦੁਨੀਆ ਦੇ ਰਿਸ਼ਤੇ ਨਾਤਿਆਂ ਦੇ ਨਾਲ ਜੁੜੇਗਾ, ਓਨਾ ਸਮਾਂ ਤੈਨੂੰ ਬਾਰ-ਬਾਰ ਇਸ ਦੁਨੀਆ ਤੇ ਆਉਣਾ ਤੇ ਜਾਣਾ ਪੈਣਾ, ਜੂਨਾਂ ਦੇ ਵਿੱਚ ਭਰਮਣਾ ਪੈਣਾ। ਜਿਵੇਂ ਬੜੀ ਪਿਆਰੀ ਉਦਾਹਰਨ ਸਤਿਗੁਰੂ ਜੀ ਆਪਾਂ ਨੂੰ ਗੁਰਬਾਣੀ ਦੇ ਵਿੱਚ ਦੇ ਰਹੇ ਨੇ, ਸਤਿਗੁਰੂ ਜੀ ਕਿਰਪਾ ਕਰਦੇ ਆ। ਮਰਕਟ ਮੁਸਕੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹੱਥ ਪਸਾਰ, ਛੂਟਣ ਕੋ ਸਹਸਾ ਪਰਿਆ ਮਨ ਬਉਰਾ ਰੇ, ਨਾਚਿਓ ਕਰ ਕਰ ਬਾਰ। ਸਾਧ ਸੰਗਤ, ਸਤਿਗੁਰੂ ਜੀ ਬੜੀ ਪਿਆਰੀ ਉਦਾਹਰਨ ਦੇ ਕੇ ਆਪਾਂ ਨੂੰ ਸਮਝਾ ਰਹੇ ਨੇ। ਮਰਕਟ ਭਾਵ ਬਾਂਦਰ। ਜਿਵੇਂ ਸ਼ਿਕਾਰੀ ਲੋਕ ਬਾਂਦਰ ਨੂੰ ਫੜਨ ਦੇ ਲਈ ਜੰਗਲ ਦੇ ਵਿੱਚ ਇੱਕ ਭੀੜੇ ਮੂੰਹ ਵਾਲੀ ਕੁੱਜੀ ਦੇ ਵਿੱਚ ਅਨਾਜ ਪਾ ਕੇ ਉਹਦੇ ਨਾਲ ਲੰਮੀ ਰੱਸੀ ਬੰਨ੍ਹ ਕੇ ਛੱਡ ਦਿੰਦੇ ਆ ਤੇ ਬਾਂਦਰ ਆਉਂਦਾ, ਉਸ ਕੁੱਜੀ ਦੇ ਵਿੱਚ ਹੱਥ ਪਾਉਂਦਾ ਅਨਾਜ ਨੂੰ ਲੈਣ ਦੇ ਲਈ, ਮੁੱਠੀ ਬੰਦ ਕਰ ਲੈਂਦਾ ਤੇ ਸ਼ਿਕਾਰੀ ਦੀ ਚਾਲ ਦੇ ਵਿੱਚ ਫਸ ਜਾਂਦਾ। ਜਦੋਂ ਚਾਲ ਵਿੱਚ ਫਸਦਾ, ਸਾਧ ਸੰਗਤ, ਹੁਣ ਉਹ ਮੁੱਠੀ ਨੂੰ ਖੋਲ੍ਹ ਨਹੀਂ ਰਿਹਾ, ਮੁੱਠੀ ਖੋਲ੍ਹੂ ਤਾਂ ਉਹਦਾ ਹੱਥ ਹੈ ਜਿਹੜਾ ਉਸ ਕੁੱਜੀ ਤੋਂ ਛੁੱਟ ਸਕਦਾ ਹੈ। ਅਨਾਜ ਨੂੰ ਛੱਡਣ ਵਾਸਤੇ ਤਿਆਰ ਨਹੀਂ ਹੈ। ਸਤਿਗੁਰੂ ਜੀ ਕਹਿੰਦੇ, ਇਹ ਇਨਸਾਨ ਹੈ ਜਿਹੜਾ, ਇਹ ਵੀ ਇਸੇ ਤਰ੍ਹਾਂ ਹੀ। ਇਹ ਦੁਨਿਆਵੀ ਪਦਾਰਥਾਂ ਦਾ ਮੋਹ, ਦੁਨਿਆਵੀ ਸਕੇ ਸੰਬੰਧੀਆਂ ਦਾ ਸਨੇਹ ਛੱਡਣ ਦੇ ਲਈ ਤਿਆਰ ਨਹੀਂ ਹੈ, ਤਿਆਗਣ ਦੇ ਲਈ ਤਿਆਰ ਨਹੀਂ ਹੈ। ਜਿਹਨੇ ਇਹਨੂੰ ਮੁਕਤ ਕਰਨਾ, ਉਹਦੇ ਨਾਲ ਇਹ ਜੁੜਨ ਵਾਸਤੇ ਤਿਆਰ ਨਹੀਂ ਹੈ। ਤੇ ਸਤਿਗੁਰੂ ਜੀ ਕਹਿੰਦੇ, ਇਹ ਦੁਨਿਆਵੀ ਮੋਹ, ਪਦਾਰਥਾਂ ਦਾ ਮੋਹ, ਸਰੀਰ ਦਾ ਮੋਹ ਤੇ ਗੁਰੂ ਤੋਂ ਬੇਮੁਖ ਹੋਇਆ ਵਾ ਏ, ਬਾਰ-ਬਾਰ ਆਉਂਦਾ ਤੇ ਜਾਂਦਾ ਰਹਿੰਦਾ ਹੈ, ਜਿਹਦੇ ਬਾਰੇ ਸਤਿਗੁਰੂ ਜੀ ਕਿਰਪਾ ਕਰਦੇ ਆ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਭਾਵ ਬੜੀਆਂ ਜੂਨਾਂ ਦੇ ਵਿੱਚ ਭਟਕਿਆ, ਐ ਇਨਸਾਨ, ਜੇ ਤੂੰ ਮੁਕਤ ਹੋਣਾ ਹੈ, ਆਵਾਗਮਨ ਦੇ ਚੱਕਰ ਤੋਂ ਖਹਿੜਾ ਛੁਡਾਉਣਾ ਹੈ, ਤਾਂ ਗੁਰੂ ਦੇ ਨਾਲ ਜੁੜਨਾ ਪੈਣਾ ਹੈ, ਗੁਰੂ ਦੀ ਮੱਤ ਤੇ ਚੱਲਣਾ ਪੈਣਾ।